ਆਹ ਵੇਖ ਲਓ ਬਈ, ਸਿੱਧੀ ਬਿਜਾਈ ਕਰੀ ਜਾਂਦੇ ਆ। ਵਾਹਣ ਪਿਆ, ਕੋਈ ਵਾਹਿਆ ਨਹੀਂ, ਗੱਠਾਂ ਬਣਾ ਕੇ ਚਕਾਤੀਆਂ, ਪਾਣੀ ਲਾਇਆ। ਤੇ ਆਹ ਬੀ ਪਿਆ ਵੀ ਦਿਖਦਾ, ਵੇਖੋ, ਆਹ ਬੀ ਸਾਰਾ ਹੀ ਐਂ ਪਿਆ ਨੰਗਾ। ਤੇ ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਇਹ ਕਾਮਯਾਬ ਹੋ ਜਾਊਗਾ? ਤੇ ਬਾਬਾ ਜੀ, ਇਹ ਫਿਰ ਤੁਸੀਂ ਹਰ ਸਾਲ ਐਂ ਬੀਜਦੇ ਹੋ ਜੀ?
10 ਕਿੱਲੇ ਬਣ ਗਏ, 15 ਕਿੱਲੇ ਵਿੱਚ ਅੱਧੀ 20 ਕਿੱਲੇ ਅੱਧੀ ਇਹ ਬੀਜ ਲਈ।
ਅੱਛਾ, ਐਂ ਬੀਜ ਦਿੰਦੇ ਹੋ।
ਅੱਧੀ ਅੱਧੀ ਦੂਜੇ ਸਾਲ ਵਾਹ ਕੇ ਬੀਜਤੀ।
ਠੀਕ ਆ।
ਮਤਲਬ ਟਾਈਮ ਪਾਸ ਕਰੇ, ਉਹ ਕਣਕ ਪੂਰੀ ਹੁੰਦੀ, ਇਹ ਨਹੀਂ ਨਾਲ ਡਿੱਗਦੀ ਨਹੀਂ।
ਅੱਛਾ।
ਤੇ ਨਾਲੇ ਖਰਚਾ
ਨਹੀਂ ਤੇ ਇਹ ਫਿਰ ਟੰਗੂਰ ਟੰਗੂਰ ਕਿਵੇਂ ਮਾਰਦੀ ਹੈ? ਤੇ ਮਿੱਟੀ ਤਾਂ ਆਈ ਨਹੀਂ ਬੀ ਤੇ।
ਨੂੰ ਤੇਲ ਨਹੀਂ ਮਾਰ ਜਾਂਦੀ, ਇਹ ਜੋ ਡੂੰਘੀ ਪਈ ਹੈ।
ਅੱਛਾ,
ਤੇਲ ਪਈ ਕੋ ਰੇਹ ਦਾ ਹੋ ਗਿਆ ਮਤਲਬ ਇਸ ਤਰ੍ਹਾਂ ਹੀ।
ਰੇਹ ਦੀ ਸਲਾਬ ਹੋ ਜਾਂਦੀ ਕੁਛ।
ਉਹਦੇ ਨਾਲ ਹੀ ਇਹ ਟੰਗੂਰ ਮਾਰ ਜਾਂਦੀ।
ਰੇਹ ਦੀ ਤੇ ਮੰਨ ਕੇ ਚੱਲੋ ਇਸ ਤਰ੍ਹਾਂ
ਕਣਕ ਮਤਲਬ ਸਾਰੀਆਂ ਕਣਕਾਂ ਵਧੀਆ ਇਹ ਰਹੂਗੀ, ਡਿੱਗਦੀ ਨਹੀਂ,
ਨਾ ਡਿੱਗਣ ਦੀ ਟੈਨਸ਼ਨ ਇਹਨੂੰ।
ਆ ਫਿਰ ਡਿੱਗੀ ਤਾਂ ਕਾਹ ਨਾਲ, ਜਦੋਂ ਵਾਹਣ ਪੋਲਾ ਹੀ ਨਹੀਂ ਹੋਇਆ।
ਐ ਰਹੂ ਖੜੀ। ਹਾਂ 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 ਹਾਂ।
ਖਰਚਾ ਬਹੁਤ ਵੱਧ ਜਾਂਦਾ ਹਨਾ ਜੀ?
ਖਰਚਾ ਬਈ ਤੀਜਾ ਹਿੱਸਾ ਰਹਿ ਜਾਂਦਾ।
ਖਰਚਾ 200-250 ਤੇਲ ਹੈ ਕੱਲਾ, ਤੇ ਕਿੱਥੇ ਵਾਹੁਣਾ ਬੀਜਣਾ 1500 ਚ ਪੈ ਜਾਂਦਾ ਕਿੱਲਾ।
ਹਾਂ,
ਪਕਾਈ
ਸਹੀ ਗੱਲ ਹੈ।
ਆਪਦੇ ਰੇਟ ਨਾਲ ਵੀ 1500 ਚ ਪੈ ਜਾਂਦਾ।
ਕਿੰਨੀ ਹੁੰਦੀ ਉਹਦੇ?
ਤੇ ਬੀ ਕਿੰਨਾ ਪਾ ਦਿੰਦੇ ਹੋ ਜੀ ਕਿੱਲੇ ਦਾ?
20 50 ਤੋਂ ਲੈ ਕੇ 55 ਤੱਕ।
ਅੱਛਾ, ਵੀ ਕਿੰਨੇ ਸਾਲ ਹੋ ਗਏ ਤੁਹਾਨੂੰ ਬੀਜਦੇ ਨੂੰ?
3-4 ਸਾਲ ਹੋ ਗਏ।
ਸਾਫ਼ ਵਾਹਣ ਆ ਜਿਵੇਂ ਇਹ, ਇੰਨੇ ਖਰਚੇ ਹੈ ਨਹੀਂਗੇ ਤੇ ਮਸ਼ੀਨ ਵਧੀਆ ਤੁਰੀ ਜਾਂਦੀ ਆ, ਤਾਂ ਬਿਜਾਈ ਕਾਮਯਾਬ ਆ ਇਹ। ਜਾਣਕਾਰੀ ਚੰਗੀ ਲੱਗੀ ਤਾਂ ਕਮੈਂਟ ਕਰਕੇ ਦੱਸਿਓ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਤੁਹਾਡਾ ਕੋਈ ਰਾਏ, ਵਿਚਾਰ, ਸੁਝਾਅ ਹੈ ਇਹਦੇ ਬਾਰੇ ਤਾਂ ਦੱਸਿਓ ਜਰੂਰ। ਜਿਉਂਦੇ ਰਹੋ, ਵਸਦੇ ਰਹੋ, ਪ੍ਰਮਾਤਮਾ ਖੁਸ਼ ਰੱਖੇ।